ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸੋ Matt Te Parda ਵੀਡੀਓ ਬਾਰੇ ਗੱਲ ਕਰਦੇ ਹਾਂ, ਜਿਵੇਂ ਕਿ ਕੰਵਲ ਭਾਜੀ ਦਾ ਕੋਈ ਕਸੂਰ ਨਾ ਹੁੰਦਿਆਂ ਹੋਇਆਂ ਵੀ ਉਹਨਾਂ ਦਾ ਕਿਵੇਂ ਵਿੱਚ ਨਾਂ ਆ ਰਿਹਾ ਹੈ, ਕਿਉਂਕਿ ਜਦ ਘਰ ਵਿੱਚ ਕੋਈ ਇੱਦਾਂ ਦਾ ਕੰਮ ਕਰਦਾ ਏ ਤੇ ਉਹ ਦੂਜੇ ਜਾਣੇ ਵੀ ਫਸ ਜਾਂਦੇ ਨੇ। ਬੇਸ਼ੱਕ ਕੰਵਲ ਭਾਜੀ ਇਸ ਵੀਡੀਓ ਵਿੱਚ ਬਿਲਕੁਲ ਹੀ ਪੋਜ਼ੀਟਿਵ ਰੋਲ ਨਿਭਾ ਰਹੇ ਨੇ, ਪਰ ਜਿਹੜਾ ਵਿੱਕੀ ਨੇ ਕੰਮ ਕੀਤਾ ਏ ਤੇ ਉਹ ਉਹਨਾਂ ਦਾ ਭਰਾ ਬਣਿਆ ਹੋਇਆ ਏ, ਤੇ ਜੇ ਭਰਾ ਮਾੜਾ ਕੰਮ ਕਰੇਗਾ ਤੇ ਭਰਾ 'ਤੇ ਵੀ ਐਕਸ਼ਨ ਆ ਜਾਂਦਾ ਏ। ਜੇ ਕੰਵਲ ਭਾਜੀ ਘਰ ਹੁੰਦੇ ਤਾਂ ਪੁਲਿਸ ਵਾਲਿਆਂ ਨੇ ਉਹਨਾਂ ਨੂੰ ਹੀ ਚੱਕ ਕੇ ਲੈ ਜਾਣਾ ਸੀ, ਜਿਵੇਂ ਕਿ ਅਮਨ ਦੇ ਪਿਓ ਨੂੰ ਲੈ ਕੇ ਗਏ ਸੀ। ਅਮਨ ਦੇ ਪਿਓ ਦਾ ਭਾਵੇਂ ਕਸੂਰ ਨਹੀਂ ਵੀ ਹੈਗਾ ਸੀ, ਪਰ ਉਹਨਾਂ ਨੂੰ ਪਤਾ ਸੀ ਕਿ ਜੇ ਇਸ ਨੂੰ ਲੈ ਕੇ ਜਾਵਾਂਗੇ ਤੇ ਫਿਰ ਹੀ ਪਿੱਛੇ ਪਿੱਛੇ ਮੁੰਡਾ ਉਹਦਾ ਆਏਗਾ। ਸੋ ਅਮਨ ਵੀ ਫਿਰ ਆਪਣੇ ਪਿਓ ਦਾ ਸੋਚ ਹੀ ਲੈਂਦਾ ਹੈ, ਕਿਉਂਕਿ ਕਈ ਵਾਰ ਇੱਦਾਂ ਦੇ ਮੁੰਡੇ ਆਪਣੇ ਮਾਂ ਪਿਓ ਦੀ ਵੀ ਫਿਕਰ ਨਹੀਂ ਕਰਦੇ ਅਤੇ ਅਵਾਰਾ ਤੁਰੇ ਫਿਰਦੇ ਰਹਿੰਦੇ ਨੇ। ਪਰ ਅਮਨ ਉੱਥੇ ਇਹ ਗਲਤ ਜ਼ਿਆਦਾ ਨਹੀਂ ਹੈਗਾ ਸੀ, ਵਿੱਕੀ ਨੇ ਹੀ ਉਸਨੂੰ ਆਪਣੇ ਪਿੱਛੇ ਲਾਇਆ ਹੋਇਆ ਸੀ ਅਤੇ ਵਿੱਕੀ ਦੇ ਪਿੱਛੇ ਲੱਗ ਕੇ ਉਹ ਵੀ ਇਹੀ ਕੰਮ ਕਰਨ ਲੱਗ ਗਿਆ ਅਤੇ ਉਹਨੂੰ ਵੀ ਲੱਗਣ ਲੱਗ ਗਿਆ ਕਿ ਸ਼ਾਇਦ ਬਹੁਤ ਸੌਖੇ ਤਰੀਕੇ ਨਾਲ ਪੈਸੇ ਕਮਾ ਰਹੇ ਹਾਂ। ਪਰ ਇਹ ਜਿੰਨਾ ਸੌਖਾ ਤਰੀਕਾ ਹੈ, ਓਨਾ ਹੀ ਬਾਅਦ ਵਿੱਚ ਮੁਸ਼ਕਲਾਂ ਭਰਿਆ ਵੀ ਹੁੰਦਾ ਹੈ। ਜਿਵੇਂ ਕਿ ਗਲਤ ਤਰੀਕੇ ਨਾਲ ਕੰਮ ਕਰਾਂਗੇ ਤਾਂ ਉਸਦਾ ਫਲ ਵੀ ਗਲਤ ਹੀ ਮਿਲਦਾ ਹੈ। ਸੋ ਉਸੇ ਤਰੀਕੇ ਨਾਲ ਇਹਨਾਂ ਨਾਲ ਹੋਇਆ, ਜੋ ਪੈਸੇ ਇਹਨਾਂ ਨੇ ਲੁੱਟਾਂ ਖੋਹਾਂ ਵਿੱਚ ਲੋਕਾਂ ਤੋਂ ਲੁੱਟੇ ਆ, ਉਹ ਹੁਣ ਦੂਣੇ ਕਰਕੇ ਹੀ ਮੋੜਨੇ ਪੈਣਗੇ ਅਤੇ ਨਾਲੇ ਸਜ਼ਾ ਹੋਏਗੀ। ਸੋ ਹੁਣ ਸਾਰੀ ਜ਼ਿੰਦਗੀ ਲਈ ਹੋਰ ਵੀ ਪਰੇਸ਼ਾਨੀਆਂ ਖੜ੍ਹੀਆਂ ਹੋ ਗਈਆਂ। ਜਿੰਨੇ ਸੁੱਖ ਭਾਲ ਰਹੇ ਸੀ, ਓਨੇ ਦੁੱਖ ਇਹਨਾਂ ਦੀ ਜ਼ਿੰਦਗੀ ਵਿੱਚ ਵੱਧ ਜਾਣਗੇ। ਪਰ ਉੱਥੇ ਪ੍ਰੀਤ ਦੀ ਜ਼ਿੰਦਗੀ ਵਿੱਚ ਵਿੱਕੀ ਤੋਂ ਵੀ ਜ਼ਿਆਦਾ ਦੁੱਖ ਨੇ, ਕਿਉਂਕਿ ਪ੍ਰੀਤ ਨੇ ਜਿਹੜਾ ਗਲਤ ਕਦਮ ਚੁੱਕ ਲਿਆ ਵਿੱਕੀ ਦੇ ਪਿੱਛੇ ਲੱਗ ਕੇ। ਜੇ ਆਪਣੇ ਮਾਂ ਪਿਓ ਦੇ ਘਰ ਰਹਿੰਦੀ ਤਾਂ ਬਹੁਤ ਸੌਖੀ ਹੋਣੀ ਸੀ ਅਤੇ ਉੱਥੇ ਹੀ ਸਾਰੀ ਜ਼ਿੰਦਗੀ ਆਪਣੇ ਮਾਂ ਪਿਓ ਨੂੰ ਮਿਲਦੀ ਰਹਿੰਦੀ। ਪਰ ਹੁਣ ਜਿਹੜਾ ਕਦਮ ਚੁੱਕਿਆ, ਆਪਣੇ ਭਰਾ ਭਰਜਾਈ ਮਾਂ ਪਿਓ ਨੂੰ ਮਿਲਣ ਤੋਂ ਗਈ, ਅਤੇ ਹੁਣ ਪਛਤਾਉਣ ਦਾ ਕੋਈ ਫਾਇਦਾ ਵੀ ਨਹੀਂ ਹੈਗਾ, ਕਿਉਂਕਿ ਹੁਣ ਬੇਸ਼ੱਕ ਜੋ ਮਰਜ਼ੀ ਕਰ ਲਏ, ਉਸਦੇ ਭਰਾ ਭਰਜਾਈ ਨੇ ਤਾਂ ਮਿਲਣ ਬਾਰੇ ਸੋਚਿਆ ਵੀ ਨਹੀਂ। ਬੇਸ਼ੱਕ ਉਸਦੀ ਮੰਮੀ ਸੋਚਦੀ ਆ ਕਿ ਮੈਂ ਪ੍ਰੀਤ ਨੂੰ ਚੱਲ ਮਿਲ ਲਿਆ ਕਰਾਂ, ਦੁੱਖ ਆ ਜਾਂਦਾ ਏ, ਪਰ ਉਸਦਾ ਭਰਾ ਸੋਨੂੰ ਕਦੀ ਵੀ ਨਹੀਂ ਬੋਲੇਗਾ ਪ੍ਰੀਤ ਨਾਲ। ਉਸਨੇ ਪਹਿਲੇ ਦਿਨ ਹੀ ਕਹਿ ਦਿੱਤਾ ਸੀ ਕਿ ਹੁਣ ਇਹ ਸਾਡੇ ਲਈ ਮਰ ਚੁੱਕੀ ਆ। ਅਤੇ ਸੰਦੀਪ ਆਪਣੀ ਸੱਸ ਨੂੰ ਬਿਲਕੁਲ ਖਰੀਆਂ ਖਰੀਆਂ ਸੁਣਾਉਣ ਲੱਗ ਜਾਂਦੀ ਆ, ਕਿਉਂਕਿ ਉਸਦੀ ਸੱਸ ਪੁਲਿਸ ਵਾਲਿਆਂ ਦੇ ਆਉਣ 'ਤੇ ਬਹੁਤ ਪਰਦੇ ਪਾਉਂਦੀ ਆ। ਅਤੇ ਫਿਰ ਸੰਦੀਪ ਹੀ ਜਵਾਬ ਦਿੰਦੀ, ਉਹ ਦੱਸਦੀ ਆ ਕਿ ਤੂੰ ਹਰ ਵਾਰ ਹੀ ਪਰ ਪਰਦੇ ਪਾ ਕੇ ਵਿੱਕੀ ਨੂੰ ਵਿਗਾੜਿਆ, ਜੇ ਤੂੰ ਚੰਗੀ ਹੁੰਦੀ ਤਾਂ ਉਸਨੂੰ ਸਮਝਾਉਂਦੀ ਅਤੇ ਸ਼ਾਇਦ ਅੱਜ ਇਹ ਨੌਬਤ ਨਾ ਆਉਂਦੀ, ਪਰ ਜਿੰਨੇ ਤੂੰ ਪਰਦੇ ਪਾਉਂਦੀ ਆ, ਸਾਰਾ ਕਸੂਰ ਤੇਰਾ ਏ। ਅਤੇ ਉਸਨੇ ਇਹ ਵੀ ਕਿਹਾ ਕਿ ਮੈਂ ਤਾਂ ਚਾਹੁੰਦੀ ਹਾਂ ਕਿ ਮੇਰੀ ਸੱਸ ਨੂੰ ਹੀ ਪੁਲਿਸ ਲੈ ਜਾਵੇ ਅਤੇ ਅਸੀਂ ਸਾਰੇ ਸੌਖੇ ਹੀ ਹੋ ਜਾਈਏ। ਸੋ ਉੱਥੇ ਇਹ ਡਾਇਲੋਗ ਬਹੁਤ ਹੀ ਵਧੀਆ ਸੀ, ਕਿਉਂਕਿ ਸਾਰੇ ਪਵਾੜੇ ਦੀ ਜੜ੍ਹ ਹੀ ਵਿੱਕੀ ਦੀ ਮਾਂ ਏ। ਸੋ ਉਸਦਾ ਹੀ ਕਰਾਇਆ ਕੀਤਾ ਕਰਾਇਆ ਸਾਰਾ ਕੁਛ, ਅਤੇ ਫਿਰ ਹੀ ਵਿੱਕੀ ਇਹਨਾਂ ਕੰਮਾਂ ਵਿੱਚ ਪਿਆ। ਸੋ ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਅਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ।